ਲੋ, ਅਮਰੀਕਾ ਨੇ ਭੇਜਤੀ ਡਿਪੋਰਟ ਕੀਤੇ ਹੋਏ ਭਾਰਤੀਆਂ ਦੀ ਤੀਜੀ ਫਲਾਈਟ। ਦੇਰ ਰਾਤ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਹਾਜ਼ ਲੈਂਡ ਹੋਇਆ, ਜਿਸ ਦੇ ਵਿੱਚ 112 ਡਿਪੋਰਟ ਕੀਤੇ ਹੋਏ ਭਾਰਤੀ ਮੌਜੂਦ ਸਨ। ਤਾਂ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ ਡਿਪੋਰਟ ਹੋਏ ਹਰਿਆਣਾ ਦੇ ਨੌਜਵਾਨ ਨੇ। 44 ਨੌਜਵਾਨ ਹਰਿਆਣਾ ਦੇ ਦੱਸੇ ਜਾ ਰਹੇ ਨੇ ਤੇ 33 ਗੁਜਰਾਤ ਦੇ ਤੇ 31 ਪੰਜਾਬ ਦੇ ਨੌਜਵਾਨ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਿਲ ਨੇ। ਤਾਂ ਪਹਿਲਾਂ 5 ਫਰਵਰੀ ਨੂੰ ਇੱਕ ਫਲਾਈਟ ਭੇਜੀ ਜਾਂਦੀ ਹੈ, ਇੱਕ ਆਰਮੀ ਦਾ ਜਹਾਜ਼ ਭੇਜਿਆ ਜਾਂਦਾ, ਜੋ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ ਭਾਰਤੀ, ਉਹਨਾਂ ਨੂੰ ਡਿਪੋਰਟ ਕਰਕੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਹਾਜ਼ ਲੈਂਡ ਹੁੰਦਾ। ਤੇ ਉਸ ਤੋਂ ਬਾਅਦ ਦੂਜੀ ਫਲਾਈਟ ਬੀਤੇ ਪਰਸੋਂ ਜਿਹੜੀ ਆ 15 ਫਰਵਰੀ ਨੂੰ ਇੱਕ ਫਲਾਈਟ ਆਉਂਦੀ ਹੈ, ਇੱਕ ਆਰਮੀ ਦਾ ਜਹਾਜ਼ ਆਉਂਦਾ, ਉਸ ਦੇ ਵਿੱਚ ਵੀ 116 ਭਾਰਤੀ ਮੌਜੂਦ ਸਨ। ਪਹਿਲੇ ਜਹਾਜ਼ ਦੇ ਵਿੱਚ ਜੋ 104 ਭਾਰਤੀ ਮੌਜੂਦ ਸੀ। ਦੂਜਾ ਜਹਾਜ਼ ਜਦੋਂ ਆਰਮੀ ਦਾ ਲੈ ਕੇ ਇਹਨਾਂ ਡਿਪੋਰਟ ਕੀਤੇ ਹੋਏ ਭਾਰਤੀਆਂ ਨੂੰ ਪਹੁੰਚਦਾ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ, ਤਾਂ ਉਸ ਦੇ ਵਿੱਚ 112 ਭਾਰਤੀ ਸੀ। ਤਾਂ ਹੁਣ ਤੀਜਾ ਜਹਾਜ਼ ਜਿਹੜਾ ਆ ਅਮਰੀਕਾ ਤੋਂ ਡਿਪੋਰਟ ਕੀਤੇ ਹੋਏ ਭਾਰਤੀਆਂ ਨੂੰ ਲੈ ਕੇ ਪਹੁੰਚਿਆ, ਜਿਸ ਦੇ ਵਿੱਚ 112 ਭਾਰਤੀ ਮੌਜੂਦ ਸੀ ਤੇ ਇਹਨਾਂ ਦੇ ਵਿੱਚ 31 ਪੰਜਾਬੀ, ਹਰਿਆਣਾ ਦੇ 44, ਗੁਜਰਾਤ ਦੇ 33 ਇਸ ਦੇ ਵਿੱਚ ਨੌਜਵਾਨ ਮੌਜੂਦ ਸੀ। ਤਾਂ ਪੰਜਾਬ ਲਗਾਤਾਰ ਸੁਰਖੀਆਂ ਦੇ ਵਿੱਚ ਇਸ ਕਰਕੇ ਆ ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਨੌਜਵਾਨਾਂ ਨੂੰ ਉਤਾਰਿਆ ਜਾ ਰਿਹਾ। ਭਾਵੇਂ ਕਿ ਹਰਿਆਣਾ ਦੇ ਜ਼ਿਆਦਾ ਨੇ, ਭਾਵੇਂ ਕਿ ਗੁਜਰਾਤ ਦੇ ਜ਼ਿਆਦਾ ਹੋਣ, ਪਰ ਬਾਰ-ਬਾਰ ਜਿਹੜਾ ਜਹਾਜ਼ ਆ ਉਹ ਗੁਰੂ ਨਗਰੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਉਤਾਰਿਆ ਜਾ ਰਿਹਾ। ਤਾਂ ਬਹੁਤ ਸਾਰੇ ਨੌਜਵਾਨਾਂ ਦੇ ਜਿਹੜੇ ਸੁਪਨੇ ਹਾਲੇ ਵੀ ਸੀ ਕਿ ਅਸੀਂ ਅਮਰੀਕਾ ਜਾਈਏ, ਬਹੁਤ ਸਾਰੇ ਨੌਜਵਾਨ ਹਾਲੇ ਵੀ ਤਿਆਰੀਆਂ ਦੇ ਵਿੱਚ ਲੱਗੇ ਹੋਏ ਸਨ। ਬਹੁਤ ਸਾਰੇ ਏਜੰਟ ਜਿਹੜੇ ਨੇ ਉਹ ਤਿਆਰੀਆਂ ਕਰਕੇ ਬੈਠੇ ਸੀ ਕਿ ਮੋਟਾ ਮਾਲ ਆਉਣ ਵਾਲਾ, ਮੋਟੀ ਰਕਮ ਆਉਣ ਵਾਲੀ ਆ। ਕਈ ਜਿਹੜੇ ਏਜੰਟ ਇਹਨਾਂ ਭੋਲੇ ਭਾਲੇ ਲੋਕਾਂ ਨੂੰ ਜਾਲ ਦੇ ਵਿੱਚ ਫਸਾਉਣ ਦੇ ਵਿੱਚ ਲੱਗੇ ਸੀ, ਪਰ ਹੁਣ ਏਜੰਟ ਵੀ ਸਾਵਧਾਨ ਹੋ ਜਾਣ ਕਿਉਂਕਿ ਏਜੰਟਾਂ ਦੇ ਉੱਤੇ ਵੀ ਵੱਡੀ ਕਾਰਵਾਈ ਕੀਤੀ ਜਾ ਰਹੀ ਆ। ਤੇ ਜਿਹੜੇ ਨੌਜਵਾਨ ਡੌਂਕੀ ਲਗਾ ਕੇ ਗਏ ਸੀ ਉਹ ਤਾਂ ਹੁਣ ਵਾਪਸ ਮੋੜ ਰਿਹਾ ਅਮਰੀਕਾ, ਵਾਪਸ ਭੇਜ ਰਿਹਾ, ਵਤਨ ਵਾਪਸ ਭੇਜ ਦਿੱਤਾ ਉਹਨਾਂ ਨੂੰ, ਦੇਸ਼ ਨਿਕਾਲਾ ਦੇ ਦਿੱਤਾ ਉਹਨਾਂ ਨੂੰ। ਪਰ ਜਿਹੜੇ ਤਿਆਰੀਆਂ ਕਰ ਰਹੇ ਸੀ ਜਾਣ ਦੀਆਂ, ਉਹ ਹੁਣ ਸਾਵਧਾਨ ਹੋ ਜਾਣ, ਇਹਨਾਂ ਏਜੰਟਾਂ ਦੇ ਝਾਂਸੇ ਦੇ ਵਿੱਚ ਨਾ ਆਇਓ, ਕਿਉਂਕਿ ਜੋ ਨੌਜਵਾਨਾਂ ਦੇ ਵੱਲੋਂ ਹੱਡ ਬੀਤੀ ਸੁਣਾਈ ਆ, ਜੋ ਨੌਜਵਾਨਾਂ ਦੇ ਵੱਲੋਂ ਦਰਦ ਬਿਆਨ ਕੀਤਾ ਗਿਆ, ਲੂੰ ਕੰਡੇ ਖੜ੍ਹੇ ਕਰ ਦੇਣ ਵਾਲਾ ਉਹ ਦਰਦ ਆ ਜਿਹੜਾ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਆਪਣਾ ਸਾਰਾ ਕੁਝ ਵੇਚ ਕੇ ਜਿਹੜਾ ਆਪਣੇ ਪੁੱਤ ਨੂੰ ਭੇਜਿਆ। ਜਿਹੜੇ ਨੌਜਵਾਨਾਂ ਦੇ ਮਾਪੇ ਦੱਸ ਰਹੇ ਨੇ, ਕਈਆਂ ਨੇ ਗਹਿਣੇ ਵੇਚੇ, ਕਈਆਂ ਨੇ ਜ਼ਮੀਨ ਵੇਚੀ, ਤਾਂ ਕਹਿੰਦੇ ਆਖਰਕਾਰ ਪੁੱਤ ਅਮਰੀਕਾ ਪਹੁੰਚ ਗਿਆ, ਸਾਨੂੰ ਇਹੀ ਖੁਸ਼ੀ ਆ। ਪਰ ਅੱਜ ਉਹ ਗਹਿਣੇ ਵੀ ਚਲੇ ਗਏ, ਜ਼ਮੀਨ ਵੀ ਚਲੇ ਗਈ, ਪਰ ਪੁੱਤ ਵੀ ਸਾਡਾ ਕਹਿੰਦੇ ਡਿਪੋਰਟ ਹੋ ਕੇ ਵਾਪਸ ਆ ਗਿਆ। ਹੁਣ ਅਸੀਂ ਕਹਿੰਦੇ ਜਾਈਏ ਤਾਂ ਜਾਈਏ ਕਿੱਧਰ ਨੂੰ? ਤਾਂ ਬਾਅਦ ਦੇ ਵਿੱਚ ਪਛਤਾਵਾ ਰਹਿ ਜਾਂਦਾ ਆ। ਇੱਕ ਕਹਾਵਤ ਬੜੀ ਮਸ਼ਹੂਰ ਆ ਬਜ਼ੁਰਗਾਂ ਦੀ, ਕਹਿੰਦਾ ਅਬ ਕਿਆ ਕरें ਜਬ ਚਿੜੀਆ ਚੁੱਗ ਗਈ ਖੇਤ। ਜਦੋਂ ਚਿੜੀ ਖੇਤ ਹੀ ਚੁੱਗ ਗਈ ਨਾ, ਫਿਰ ਪਿੱਛੋਂ ਕੋਈ ਪਛਤਾਉਣ ਦਾ ਫਾਇਦਾ ਨਹੀਂ ਹੈ। ਤਾਂ ਇਸ ਕਰਕੇ ਮਾਪਿਆਂ ਨੂੰ ਵੀ ਗੁਜ਼ਾਰਿਸ਼ ਆ, ਉਹ ਨੌਜਵਾਨਾਂ ਨੂੰ ਵੀ ਗੁਜ਼ਾਰਿਸ਼ ਆ, ਜੇ ਤੁਸੀਂ 40-50 ਲੱਖ ਲਾ ਕੇ ਤੁਸੀਂ ਵਿਦੇਸ਼ਾਂ ਦੇ ਵਿੱਚ ਜਾ ਰਹੇ ਹੋ, ਤਾਂ ਉਹੀ 40-50 ਲੱਖ ਲਾ ਕੇ ਤੁਸੀਂ ਇੱਥੇ ਕੋਈ ਕੰਮਕਾਰ ਤੋਰ ਲਓ, ਨਾਲੇ ਪਰਿਵਾਰ ਦੇ ਵਿੱਚ ਰਹੋਗੇ, ਨਾਲੇ ਬਦਨਾਮੀ ਨਹੀਂ ਹੋਊਗੀ, ਨਾਲੇ ਤੁਸੀਂ ਹਰ ਰੋਜ਼ ਆਪਣੇ ਘਰ ਦੀ ਪੱਕੀ ਹੋਈ ਖਾਓਗੇ। ਇਸ ਤਰੀਕੇ ਦੇ ਨਾਲ ਏਜੰਟਾਂ ਦੇ ਝਾਂਸੇ ਦੇ ਵਿੱਚ ਆ ਕੇ ਤੁਹਾਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਭਟਕਣਾ ਨਹੀਂ ਪਵੇਗਾ। ਕਈ ਜਿਹੜੇ ਨੌਜਵਾਨ ਨੇ ਜਾਂ ਜੰਗਲਾਂ ਦੇ ਵਿੱਚ ਹੀ ਦਮ ਤੋੜ ਦਿੰਦੇ ਨੇ ਕਿ ਜਿਸ ਤਰੀਕੇ ਦੇ ਹਾਲਾਤ ਉੱਥੇ ਪੈਦਾ ਹੋ ਜਾਂਦੇ ਨੇ, ਜਿਸ ਤਰੀਕੇ ਦੀਆਂ ਕਠਿਨਾਈਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਭੁੱਖੇ ਭਾਣੇ ਉਹਨਾਂ ਨੂੰ ਜਾਣਾ ਪੈਂਦਾ, ਉਹਨਾਂ ਦੇ ਪਾਸਪੋਰਟ ਤੱਕ ਖੋਹ ਲਏ ਜਾਂਦੇ ਨੇ, ਕੱਪੜੇ ਤੱਕ ਖੋਹ ਲਏ ਜਾਂਦੇ ਨੇ, ਫੋਨ ਤੱਕ ਖੋਹ ਲਏ ਜਾਂਦੇ ਨੇ, ਫਿਰ ਉਹ ਨੌਜਵਾਨਾਂ ਦੇ ਪੱਲੇ ਕੁਝ ਨਹੀਂ ਰਹਿੰਦਾ। ਤਾਂ ਹੁਣ ਜਿਹੜੇ ਨੌਜਵਾਨ ਡਿਪੋਰਟ ਹੋ ਕੇ ਆ ਰਹੇ ਨੇ, ਉਹਨਾਂ ਦੇ ਵਿੱਚ ਵੀ ਕਈ ਨੌਜਵਾਨ ਅਜਿਹੇ ਨੇ ਜੋ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਬੀਤੇ ਕੱਲ੍ਹ ਵੀ ਇੱਕ ਖਬਰ ਨਸ਼ਰ ਕੀਤੀ ਸੀ ਜੋ ਕਿ ਇੱਕ ਨੌਜਵਾਨ ਹੈ ਜੋ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਤੇ ਦੂਜੇ ਪਾਸੇ ਜੋ ਤੁਹਾਡੀ ਬਦਨਾਮੀ ਹੋ ਰਹੀ ਆ, ਜਿਸ ਤਰੀਕੇ ਦੇ ਨਾਲ ਸਿੱਖ ਨੌਜਵਾਨਾਂ ਨੂੰ ਬਿਨਾਂ ਦਸਤਾਰ ਤੋਂ ਲਿਆਂਦਾ ਗਿਆ, ਨੰਗੇ ਸਿਰ ਲਿਆਂਦਾ ਗਿਆ, ਤਾਂ ਇੱਕ ਪਾਸੇ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਆ। ਤਾਂ ਇਸ ਤਰੀਕੇ ਦੀਆਂ ਹੋਰ ਅਜਿਹੀਆਂ ਖਬਰਾਂ ਨਾ ਦੇਖਣ ਨੂੰ ਮਿਲਣ, ਇਸ ਕਰਕੇ ਜਿਹੜੇ ਹਲੇ ਵੀ ਸੋਚ ਰਹੇ ਨੇ, ਵਿਚਾਰ ਕਰ ਰਹੇ ਨੇ ਜਾਣ ਦਾ, ਤਾਂ ਉਹ ਅਜਿਹਾ ਨਾ ਕਰਨ, ਕਿਉਂਕਿ ਟਰੰਪ ਸਰਕਾਰ ਹੁਣ ਐਕਸ਼ਨ ਮੋਡ ਦੇ ਵਿੱਚ ਆ। ਤਾਂ ਪੰਜਾਬ ਦੇ 31 ਨੌਜਵਾਨ ਜਿਹੜੇ ਨੇ ਵਾਪਸ ਭੇਜੇ ਨੇ ਤੀਜੀ ਫਲਾਈਟ ਦੇ ਵਿੱਚ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਦੇ 8 ਨੇ, ਅੰਮ੍ਰਿਤਸਰ ਦੇ 4, ਫਿਰੋਜ਼ਪੁਰ ਦੇ 3, 2 ਪਟਿਆਲਾ ਦੇ ਵੀ ਨੇ, ਮਾਨਸਾ ਦੇ ਵੀ 2 ਨੇ, ਲੁਧਿਆਣਾ ਦੇ ਵੀ 2 ਨੇ। ਇਸ ਤਰੀਕੇ ਦੇ ਨਾਲ 31 ਪੰਜਾਬੀਆਂ ਦੇ ਵਿੱਚ 2 ਮਹਿਲਾਵਾਂ ਵੀ ਸ਼ਾਮਿਲ ਨੇ। ਤਾਂ ਆਖਰ ਕਦੋਂ ਤੱਕ ਇਹ ਜਹਾਜ਼ ਜਿਹੜੇ ਨੇ ਗੁਰੂ ਨਗਰੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਅਮਰੀਕਾ ਤੋਂ ਡਿਪੋਰਟ ਹੋ ਕੇ ਭਾਰਤੀਆਂ ਨੂੰ ਲੈ ਕੇ ਆਉਂਦੇ ਰਹਿਣਗੇ? ਕਦੋਂ ਤੱਕ ਇਸ ਤਰੀਕੇ ਦੀਆਂ ਖਬਰਾਂ ਦੇਖਣ ਨੂੰ ਮਿਲਣਗੀਆਂ? ਕਦੋਂ ਤੱਕ ਉਹ ਮਾਪੇ ਜਿਹੜੇ ਸਰਕਾਰਾਂ ਅੱਗੇ ਗੁਹਾਰ ਲਗਾਉਂਦੇ ਰਹਿਣਗੇ? ਆਖਰ ਕਦੋਂ ਤੱਕ ਇਹ ਨੌਜਵਾਨ ਜਿਹੜੇ ਨੇ ਹੋਰ ਅਮਰੀਕਾ ਤੋਂ ਵਾਪਸ ਦੇਸ਼ ਨਿਕਾਲਾ ਦੇ ਕੇ ਅਮਰੀਕਾ ਭੇਜਦਾ, ਦੇਖਣ ਵਾਲੀ ਗੱਲ ਰਹੇਗੀ।